ਪਰ ਜਿਹੜੇ ਭਗਤ ਹੁੰਦੇ ਉਹ 24 ਘੰਟੇ ਭਜਨ ਕਰਦੇ। ਪਹਿਲਾ ਗੁਣ ਸੀ ਮਾਤਾ ਜੀ ਦਾ 24 ਘੰਟੇ ਭਜਨ ਕਰਨਾ, ਤੇ ਦੂਜਾ ਗੁਣ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਕਲਗੀਧਰ ਸੁਆਮੀ, ਜਿਨ੍ਹਾਂ ਦੇ ਦਰਸ਼ਨ ਤੋਂ ਬਗੈਰ ਅੰਨ ਪਾਣੀ ਨਹੀਂ ਛਕਣਾ। ਇਹ ਉਹਨਾਂ ਦਾ ਨੇਮ ਸੀ। ਅੱਜ ਆਪਾਂ ਵੀ ਨੇਮ ਬਣਾਈਏ ਕਿ ਜਦੋਂ ਤੱਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਾ ਕਰ ਲਈਏ, ਉਦੋਂ ਤੱਕ ਮੂੰਹ 'ਚ ਅੰਨ ਪਾਣੀ ਨਾ ਪਾਈਏ। ਇੱਕ ਸਿੰਘ ਆਇਆ ਸੀ khalsa ਜੀ, ਉਸ ਵੇਲੇ ਦਾਸ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ ਤੇ ਸੱਚਖੰਡ ਐਕਸਪ੍ਰੈਸ ਹੁਣੇ ਆਰੰਭ ਨਹੀਂ ਹੋਈ ਸੀ, ਮਨਮਾੜ ਤੋਂ ਗੱਡੀਆਂ ਬਦਲਣੀਆਂ ਪੈਂਦੀਆਂ ਸੀ, ਤਿੰਨ ਦਿਨ ਲੱਗਦੇ ਸੀ। ਸਿੰਘ 3 ਦਿਨ ਦਾ ਸਫ਼ਰ ਕਰਕੇ ਜਿਸ ਵੇਲੇ ਹਜੂਰ ਸਾਹਿਬ ਪਹੁੰਚਿਆ ਤੇ ਕਮਰਾ ਮੰਗਿਆ, ਤੇ ਜਿਹੜੇ ਇਨਕੁਆਰੀ ਦੇ ਸਿੰਘ ਆਉਂਦੇ ਉਹਨਾਂ ਨੇ ਕਿਹਾ ਇਕੱਲੇ ਸਿੰਘ ਨੂੰ ਕਮਰਾ ਨਹੀਂ ਦਿੰਦੇ ਅਸੀਂ। ਉਹ ਕਹਿਣ ਲੱਗੇ ਯਾਰ ਇਸ਼ਨਾਨ ਪਾਣੀ ਕਰ ਲਈਏ ਸਿਰਫ। ਫਿਰ ਉਹਨਾਂ ਨੇ ਕਿਹਾ ਇੱਥੇ ਇੱਕ ਸਿੰਘ ਰਹਿੰਦਾ, ਉਹ ਤੁਹਾਡਾ ਹੀ ਬੇਲੀ ਹੈਗਾ, ਉਹਦੇ ਕੋਲ ਚੱਲ ਜਾਓ। ਦਾਸ ਉਸ ਵੇਲੇ ਸਰਾਂ ਦੇ ਵਿੱਚ ਰਹਿੰਦਾ ਸੀ, ਸਿੰਘਾਂ ਨੂੰ ਪੜ੍ਹਾਉਂਦਾ ਸੀ। ਤੇ ਉਸਨੇ ਆ ਕੇ ਬੂਹਾ ਖੜਕਾਇਆ ਤੇ ਦਾਸ ਸੁੱਤਾ ਹੋਇਆ ਸੀ, ਉਠਾਇਆ, ਆਪਣਾ ਇਸ਼ਨਾਨ ਪਾਣੀ ਕਰਨਾ ਤੇ ਸਤਿਗੁਰਾਂ ਦੇ ਦਰਸ਼ਨ ਕਰਨੇ। ਮੈਂ ਕਿਹਾ ਕਰ ਲੈ ਤੂੰ ਇਸ਼ਨਾਨ ਪਾਣੀ। ਤੇ ਸਿੰਘ ਇਸ਼ਨਾਨ ਪਾਣੀ ਕਰ ਰਿਹਾ ਸੀ ਤੇ ਮੇਰੇ ਮਨ ਵਿੱਚ ਆਇਆ ਸਿੰਘ ਹੁਣ 3 ਦਿਨਾਂ ਤੋਂ ਟ੍ਰੇਨ ਵਿੱਚ ਆਇਆ ਤੇ ਦਾਸ ਨੇ ਉਸ ਵੇਲੇ ਜਲ ਪਾਣੀ ਉਹਦੇ ਇਸ਼ਨਾਨ ਦੇ ਵੇਲੇ ਵੇਲੇ ਤਿਆਰ ਕਰ ਲਿਆ। ਜਿਸ ਵੇਲੇ ਇਸ਼ਨਾਨ ਕਰਕੇ ਬਾਹਰ ਆਇਆ ਤੇ ਮੈਂ ਜਲ ਪਾਣੀ ਸਾਹਮਣੇ ਰੱਖਿਆ ਤੇ ਉਸਨੇ ਕਿਹਾ, khalsa ਜੀ ਉਹ ਗੱਲ ਪੱਲੇ ਬੰਨਣ ਵਾਲੀ। ਉਹਨੇ ਕਿਹਾ ਸਿੰਘਾ ਮੇਰਾ ਨੇਮ ਹੈ, ਜਦੋਂ ਤੱਕ ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕਰਦਾ ਉਦੋਂ ਤੱਕ ਮੂੰਹ 'ਚ ਅੰਨ ਪਾਣੀ ਨਹੀਂ ਪਾਉਂਦਾ। ਮੈਂ ਕਿਹਾ ਮਿੱਤਰਾ 3 ਦਿਨ ਹੋ ਗਏ ਤੈਨੂੰ, 3 ਦਿਨ ਤੱਕ ਪਾਣੀ ਵੀ ਨਹੀਂ ਪੀਤਾ। ਕਹਿਣ ਲੱਗੇ ਨਹੀਂ ਜੀ, ਕੁਛ ਵੀ ਮੂੰਹ 'ਚ ਨਹੀਂ ਪਾਇਆ।